ਇਹ ਇੱਕ ਪਿਛਲੇ ਦਿਨੀ ਗਿਆਰਾਂ ਤਰੀਕ ਦੀ ਇੱਕ ਘਟਨਾ ਸੀਗੀ, ਜਿਹੜੀ ਇੱਕ ਕੁਝ ਬੰਦਿਆਂ ਨੇ ਗ੍ਰੀਨ ਨਾਮ ਦਾ ਇੱਕ ਹੋਟਲ ਹੈਗਾ ਭੁੱਚੋ ਦੇ ਏਰੀਏ ਦੇ ਵਿੱਚ, ਉੱਥੇ ਇੱਕ ਇੱਕ ਅ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਜਿਹਦੇ ਵਿੱਚ ਅ, ਜਿਹੜਾ ਹੋਟਲ ਦਾ ਮਾਲਕ ਸੀਗਾ ਉਹਦੇ ਕੋਲ ਸੱਤ ਤੋਂ ਅੱਠ ਹਜ਼ਾਰ ਰੁਪਏ ਤੇ ਨਾਲ ਜਿਹੜੇ ਚਾਰ ਮੋਬਾਈਲ ਸੀਗੇ ਮੌਕੇ ਤੋਂ ਅ, ਖੋਹ ਕੇ ਫਰਾਰ ਹੋ ਗਏ ਸੀ, ਲੁੱਟ ਕੀਤੀ ਸੀਗੀ ਇਹਨਾਂ ਨੇ। ਜਿਸ ਸਬੰਧ ਦੇ ਵਿੱਚ ਅਸੀਂ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਨੰਬਰ ਚੌਵੀ under section of robbery Arms Act ਦੇ ਤਹਿਤ ਮੁਕੱਦਮਾ ਦਰਜ ਕੀਤਾ ਸੀਗਾ। ਅ, ਉਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਡੀਐਸਪੀ ਸਿਟੀ ਟੂ ਸਰਬਜੀਤ ਸਿੰਘ ਜੀ, ਨਾਲ ਇਹਨਾਂ ਦੇ ਇੰਚਾਰਜ ਸੀਆਈਏ ਇੱਕ ਇੰਸਪੈਕਟਰ ਕੁਲਦੀਪ ਸਿੰਘ ਜੀ ਤੇ ਇੰਚਾਰਜ ਸੀਆਈਏ ਦੋ ਇੰਸਪੈਕਟਰ ਕਰਨਦੀਪ, ਇਹਨਾਂ ਦੀ ਟੀਮਾਂ ਬਣਾਈਆਂ ਗਈਆਂ ਸੀਗੀਆਂ, ਕਿਉਂਕਿ ਸੈਂਸੇਸ਼ਨਲ ਵਾਰਦਾਤ ਸੀਗੀ। ਉਹਦੇ ਵਿੱਚ ਜਿਹੜੀ ਲੁੱਟ ਕੀਤੀ ਸੀਗੀ, ਉਹਦੇ ਵਿੱਚ ਇੱਕ ਏ ਕੇ ਸੰਤਾਲੀ ਵੀ ਲੈ ਕੇ ਆਏ ਸੀਗੇ ਬੰਦੇ। ਸੋ ਇਸ ਮੁਕੱਦਮਾ ਦੀ ਇਨਵੈਸਟੀਗੇਸ਼ਨ ਦੇ ਸੰਬੰਧ ਦੇ ਵਿੱਚ ਸਾਡੇ ਕੋਲ ਅੱਜ ਇਨਫੋਰਮੇਸ਼ਨ ਸੀਗੀ ਅ, ਕਿ ਇਹ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਛੇ ਬੰਦੇ ਨੇ, ਇਹ ਭੁੱਚੋ ਦੇ ਏਰੀਆ ਦੇ ਵਿੱਚ ਜਿਹੜੇ ਹੈਗੇ ਨੇ ਘੁੰਮ ਰਹੇ ਨੇ। ਸੋ ਸਾਡੀ ਜਿਹੜੀ ਅ, ਪੁਲਿਸ ਪਾਰਟੀ ਸੀਗੀ, ਸੀਆਈਏ ਦੇ ਸੀਆਈਏ ਇੰਚਾਰਜ ਇੱਕ ਦੀ ਟੀਮ ਸੀਗੀ, ਉਹਨਾਂ ਨੇ ਤੁਰੰਤ ਅ, ਜਿਹੜੇ ਹੈਗੀ ਹੈ ਐਕਸ਼ਨ ਕੀਤਾ ਤੇ ਉਹ ਆਪਣੀ ਜਿਹੜੀ ਰੇਡ ਵਾਸਤੇ ਰੈਡੀ ਹੋ ਗਏ। ਜਦੋਂ ਇਹ ਅਸੀਂ ਇਸ ਏਰੀਆ ਦੇ ਵਿੱਚ, ਇਸ ਇਲਾਕੇ ਦੇ ਵਿੱਚ ਆਏ ਤਾਂ ਇੱਥੇ ਇਹ ਗੱਡੀ ਦੇ ਵਿੱਚ ਖੜੇ ਸੀਗੇ, ਜਿਹੜੀ ਓਕਟਰਾ ਗੱਡੀ ਸੀਗੀ, ਉਹਦੇ ਵਿੱਚ ਛੇ ਦੇ ਛੇ ਦੋਸ਼ੀ ਬੈਠੇ ਸੀਗੇ ਤੇ ਇਹਨਾਂ ਨੇ ਪੁਲਿਸ ਦੀ ਗੱਡੀ ਦੇਖ ਕੇ ਜਿਹੜੀ ਹੈਗੀ ਹੈ, ਸਤਵੰਤ ਫਰੰਟ ਸੀਟ ਤੇ ਬੈਠਾ ਸੀਗਾ ਡਰਾਈਵਰ ਦੇ ਨਾਲ ਵਾਲੀ ਸੀਟ ਦੇ ਉੱਪਰ, ਉਹਨੇ ਗੱਡੀ ਦਾ ਜਿਹੜੀ ਬਾਰੀ ਖੋਲ੍ਹ ਕੇ ਤੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ, ਜਿਹੜੀ ਕਿ ਸਾਡੀ ਗੱਡੀ ਦੇ ਜਿਹੜੀ ਕੰਡਕਟਰ ਸਾਈਡ ਜਿਹੜਾ ਹੈਗਾ ਪਹਿਲੀ ਖਿੜਕੀ ਦੇ ਨ- ਨੀਚੇ ਲੱਗਿਆ। ਉਸ ਤੋਂ ਬਾਅਦ ਜਦੋਂ ਰਿਟੈਲੀਏਸ਼ਨ ਦੇ ਵਿੱਚ ਸਾਡੇ ਪੁਲਿਸ ਪਾਰਟੀ ਨੇ ਫਾਇਰ ਕੀਤੇ, ਸਾਡੇ ਵੱਲੋਂ ਦੋ ਫਾਇਰ ਦੇ ਵਿੱਚ ਕੀਤੇ ਗਏ ਆ। ਇੱਕ ਫਾਇਰ ਜਿਹੜਾ ਸੀਗਾ ਗੱਡੀ ਦੀ ਬਾਰੀ ਦੇ ਵਿੱਚ ਲੱਗਿਆ, ਫ- ਜਿਹੜੀ ਕੰਡਕਟਰ ਸਾਈਡ ਹੈ। ਦੂਸਰਾ ਫਾਇਰ ਜਿਹੜਾ ਹੈਗਾ ਇਹਦੀ ਖੱਬੀ ਲੱਤ ਦੇ ਪਿੰਜਣੀ ਦੇ ਉੱਪਰ ਲੱਗਿਆ ਸੀਗਾ। ਉਸ ਤੋਂ ਬਾਅਦ ਫਾਇਰ ਲੱਗਣ ਤੋਂ ਬਾਅਦ ਜਿਹੜੀ ਇਹਦੀ ਏ ਕੇ ਸੰਤਾਲੀ ਇਹਨੇ ਹੱਥ 'ਚ ਫੜੀ ਹੋਈ ਸੀਗੀ, ਉਹ ਥੱਲੇ ਡਿੱਗ ਪਈ ਤੇ ਅ, ਸਾਡੀ ਪੁਲਿਸ ਪਾਰਟੀ ਨੇ ਤੁਰੰਤ ਜਿਹੜੇ ਐਕਸ਼ਨ ਦੇ ਵਿੱਚ ਹੋ ਕੇ ਇਹਨਾਂ ਨੂੰ ਛੇ ਦੋਸ਼ੀਆਂ ਜਿਹੜੇ ਸੀਗੇ, ਬਾਕੀ ਦੇ ਪੰਜ ਦੋਸ਼ੀ, ਇਹਨਾਂ ਨੂੰ ਓਵਰਪਾਵਰ ਕਰ ਲਿਆ। ਤੇ ਜਿਹੜਾ ਸਤਵੰਤ ਸੀਗਾ, ਇਹ ਕੋਟ ਸ਼ਮੀਰ ਦਾ ਰਹਿਣ ਵਾਲਾ, ਜਿਹਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਇਹਨੂੰ ਅਸੀਂ ਫਰਦਰ ਸਾਡੀ ਪੁਲਿਸ ਪਾਰਟੀ ਵੱਲੋਂ ਸਿਵਲ ਹਸਪੀਟਲ ਬਠਿੰਡਾ ਦੇ ਵਿਖੇ ਟ੍ਰੀਟਮੈਂਟ ਵਾਸਤੇ ਭੇਜ ਦਿੱਤਾ ਹੈ। ਤੇ ਕੁੱਲ ਇਸ ਹੁਣ ਅ, ਇਸ ਵਾਰਦਾਤ ਨੂੰ ਇਹ ਛੇ ਬੰਦੇ ਜਿਹੜੇ ਦੋਸ਼ੀ ਅੰਜਾਮ ਨੇ, ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਅਸੀਂ ਇਹਨਾਂ ਨੂੰ ਰਾਉਂਡ ਅਪ ਕਰ ਲਿਆ। ਇਹਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਸਿਵਲ ਹਸਪੀਟਲ ਬਠਿੰਡਾ ਰੈਫਰ ਕੀਤਾ ਕਰ ਦਿੱਤਾ ਗਿਆ ਹੈ। ਜਿਹੜੇ ਇਹ ਏ ਕੇ ਸੰਤਾਲੀ ਰਾਈਫਲ ਸੀਗੀ, ਇਹ ਦੋ ਇਹਦੇ ਵਿੱਚ ਦੋਸ਼ੀ ਜਿਹੜੇ ਹੈਗੇ ਨੇ ਉਹ ਸਰ ਆਰਮੀ ਦੇ ਵਿੱਚ ਸਰਵ ਕਰਦੇ ਨੇ। ਇੱਕ ਅ, ਸੰਦੀਪ ਅ, ਨਾਮ ਦਾ ਵਿਅਕਤੀ ਹੈ ਤੇ ਦੂਸਰਾ ਜਿਹੜਾ ਹੈਗਾ ਗੁਰਦੀਪ ਹੈ, ਸੁਨੀਲ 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 ਐਂਡ ਗੁਰਦੀਪ। ਜਿਹੜਾ ਸੁਨੀਲ ਹੈ ਮੁਕਤਸਰ ਦਾ ਰਹਿਣ ਵਾਲਾ ਤੇ ਜਿਹੜਾ ਗੁਰਦੀਪ ਹੈ ਇਹ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਹੈ। ਇਹ ਇਹ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਜਿਹੜੇ ਇਹ ਸੁਨੀਲ ਨੇ ਆਪਣੀ ਆਰਮੀ ਯੂਨਿਟ ਦੇ ਵਿੱਚੋਂ ਇਹ ਏ ਕੇ ਸੰਤਾਲੀ ਜਿਹੜੀ ਸੀਗੀ ਅ, ਛੁਪਾ ਲਈ ਸੀ, ਚੋਰੀ ਕਰ ਲਈ ਸੀਗੀ। ਤੇ ਉਹ ਉਸ ਤੋਂ ਬਾਅਦ ਜਦੋਂ ਇਹ ਇਹ, ਇਹ, ਅ, ਅ, ਗਿਆਰਾਂ ਤਰੀਕ ਦੇ ਦਿਨ ਇਹ ਕੋਟ ਸ਼ਮੀਰ ਇਕੱਠੇ ਹੋਏ ਸੀਗੇ ਸਤਵੰਤ ਦੇ ਘਰੇ। ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਸੀਗੀ ਲੁੱਟ ਕਰਨ ਦੀ ਵਾਰਦਾਤ ਨੂੰ ਅੰਜਾਮ ਦੇ ਵਾਸਤੇ। ਇਹ ਦੋ ਤਿੰਨ ਜਗ੍ਹਾ ਦੇ ਉੱਪਰ ਪਹਿਲਾਂ ਗਏ ਇਹਨਾਂ ਨੇ ਅ, ਗਏ ਸੀਗੇ, ਬਟ ਜਦੋਂ ਇਹਨਾਂ ਨੇ ਦੇਖਿਆ ਵੀ ਹੋਟਲ ਗ੍ਰੀਨ ਵਾਲਾ ਜਿਹੜਾ ਸੌਫਟ ਟਾਰਗੇਟ ਸੀਗਾ, ਤੇ ਇਹਨਾਂ ਨੇ ਹੋਟਲ ਗ੍ਰੀਨ ਦੇ ਅੰਦਰ ਵੜ ਕੇ ਜਿਹੜਾ ਹੈਗਾ ਉਹਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਅੱਜ ਛੇ ਛੇ ਇਸ ਲੁੱਟ ਦੀ ਵਾਰਦਾਤ ਨੂੰ ਅਸੀਂ ਜਿਹੜਾ ਹੈਗਾ ਟਰੇਸ ਕਰ ਲਿਆ। ਇਹਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਛੇ ਦੇ ਛੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਤੇ ਜਿਹੜਾ ਛੇਵਾਂ ਦੋਸ਼ੀ ਸਤਵੰਤ ਹੈਗਾ, ਉਹਦੇ ਪੈਰ 'ਚ ਗੋਲੀ ਲੱਗਣ ਕਰਕੇ ਉਹਨੂੰ ਸਿਵਲ ਹਸਪੀਟਲ ਬਠਿੰਡਾ ਵਿਖੇ ਉਹਦਾ ਟ੍ਰੀਟਮੈਂਟ ਚੱਲ ਰਿਹਾ।
ਸਰ, ਸੀਸੀਟੀਵੀ 'ਚ ਤਿੰਨ ਜਣਾਂ ਦੀ ਫੁਟੇਜ ਆ ਜੀ, ਬਾਕੀ ਤਿੰਨ ਦਾ ਕੀ ਰੋਲ ਸੀਗਾ?
ਇਹਦੇ ਵਿੱਚ ਕੁਝ ਬੰਦੇ ਬਾਹਰ ਖੜੇ ਸੀਗੇ, ਜ- ਜਿਹੜੀ ਗੱਡੀ ਹੈ ਜਿਹੜੀ ਯੂਜ਼ ਕੀਤੀ ਸੀਗੀ ਓਪਟਰਾ ਗੱਡੀ, ਕੁਝ ਬੰਦੇ ਉਹਦੇ ਤੇ ਸੀਗੇ। ਇੱਕ ਇਹਨਾਂ ਨੇ ਵਾਰਦਾਤ ਦੇ ਵਿੱਚ ਇੱਕ ਬੁਲਟ ਮੋਟਰਸਾਈਕਲ ਵੀ ਯੂਜ਼ ਕੀਤਾ ਜਿਹੜਾ ਅ, ਰੈਕੀ ਵਾਸਤੇ ਯੂਜ਼ ਕੀਤਾ। ਸੋ ਟੋਟਲ ਇਸ ਵਾਰਦਾਤ ਦੇ ਵਿੱਚ ਛੇ ਬੰਦੇ ਜਿਹੜੇ ਇਨਵੋਲਵ ਸੀਗੇ ਸਾਰੀ ਰੈਕੀ ਦੇ ਵਿੱਚ ਤੇ ਅੰਦਰ ਜਿਹੜੇ ਜਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ।
ਕੋਈ ਅੱਗੇ ਵੀ ਹੋਰ ਬੰਦਾ ਟਾਰਗੇਟ ਤੇ ਸੀ ਇਹਨਾਂ ਕੋਲ, ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ?
ਅ, ਮੁੱਢਲੀ ਪੁੱਛਗਿੱਛ ਦੇ ਵਿੱਚ ਤੇ ਇਹੀ ਨਿਕਲ ਕੇ ਆਇਆ ਕਿ ਇਹ ਛੇ ਬੰਦੇ ਜਿਸ ਦੇ ਕੋਟਸ਼ਮੀਰ ਇਕੱਠੇ ਹੋਏ ਸੀਗੇ ਤੇ ਇਹਨਾਂ ਨੇ ਮੁੱਢਲੀ ਜਿਹੜੀ ਮੇਨ ਟਾਰਗੇਟ ਸੀਗਾ ਲੁੱਟ ਕਰਨਾ ਹੀ ਸੀਗਾ, ਪਰ ਇੱਕ ਦੋ ਹੋਰ ਟਾਰਗੇਟ ਇਹਨਾਂ ਨੇ ਡਿਸਾਈਡ ਕੀਤੇ ਹੋਏ ਸੀਗੇ ਜਿਨ੍ਹਾਂ ਦਾ ਅਸੀਂ ਨਾਂ ਡਿਸਕਲੋਜ਼ ਨਹੀਂ ਕਰ ਸਕਦੇ। ਪਹਿਲਾਂ ਇਹ ਉੱਥੇ ਗਏ ਸੀਗੇ, ਜਦੋਂ ਉੱਥੇ ਇਹਨਾਂ ਦੀ ਗੱਲ ਨਹੀਂ ਬਣੀ ਤਾਂ ਫਿਰ ਇਹਨਾਂ ਨੇ ਭੁੱਚੋ ਏਰੀਏ ਦੇ ਵਿੱਚ ਆ ਗਏ। ਇੱਥੇ ਵੀ ਇਹਨਾਂ ਨੇ ਇੱਕ ਹੋਰ ਜਗ੍ਹਾ ਤੇ ਟਰਾਈ ਕੀਤਾ, ਉੱਥੇ ਵੀ ਇਹ ਉਹ ਮਤਲਬ ਕੁਝ ਲੋਕ ਹੋਣ ਕਰਕੇ ਉਹ ਟਲ ਗਏ ਉੱਥੋਂ, ਤੇ ਸਭ ਤੋਂ ਸੌਫਟ ਟਾਰਗੇਟ ਜਿਹੜਾ ਗ੍ਰੀਨ ਹੋਟਲ ਵਾਲਾ ਲੱਗਿਆ, ਫਿਰ ਉਹਦੇ ਅੰਦਰ ਵੜ ਕੇ ਇਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
Thank you.